ਇਸ ਨੂੰ ਲੈ ਕੇ ਖਾਸ ਗੱਲਬਾਤ ਕੀਤੀ ਗਈ ਹੈ। Krishna Janmashtami ਵਾਲੇ ਦਿਨ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਹੁੰਦਾ ਹੈ ਤੇ ਕ੍ਰਿਸ਼ਨ ਭਗਵਾਨ ਜੀ ਨੂੰ 56 ਪ੍ਰਕਾਰ ਦੇ ਭੋਜਨਾਂ ਨੂੰ ਜਿਹੜਾ ਭੋਗ ਹੈ ਲਗਾਇਆ ਜਾਂਦਾ ਹੈ। ਸੰਗਤਾਂ ਦੇ ਵੱਲੋਂ ਮਟਕੀ ਫੋੜ ਕੇ ਇਸ ਤਿਉਹਾਰ ਨੂੰ ਮਨਾਇਆ ਜਾਵੇਗਾ।
ਜਨਮ ਅਸ਼ਟਮੀ ਦੇ ਤਿਉਹਾਰ ਨੂੰ ਲੈ ਕੇ ਲਗਾਤਾਰ ਮੰਦਰਾਂ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਜਿਸ ਤਰੀਕੇ ਨਾਲ ਗੱਲ ਕਰੀਏ ਤਿਆਰੀਆਂ ਦੀ, ਤੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਜੇ, ਕਿਉਂਕਿ ਜਿਸ ਤਰੀਕੇ ਨਾਲ ਜਨਮ ਅਸ਼ਟਮੀ ਦਾ ਤਿਉਹਾਰ ਪੂਰੇ ਭਾਰਤ ਵਿੱਚ ਗੱਲ ਕਰੀਏ, ਪੂਰੇ ਸੰਸਾਰ ਵਿੱਚ ਬੜੇ ਉਤਸ਼ਾਹਿਤ ਹੋ ਕੇ ਮਨਾਇਆ ਜਾਂਦਾ। ਕਿਤੇ ਨਾ ਕਿਤੇ ਜਿਹੜੇ ਲੋਕ ਨੇ ਬੜੇ ਵੱਡੇ ਤੌਰ ਤੇ ਠਾਕੁਰ ਜੀ ਤੌਰ ਤੇ ਪੂਜਦੇ ਨੇ, ਲਗਾਤਾਰ ਠਾਕੁਰਾਂ ਨੂੰ ਭੋਗ ਲਗਾਉਂਦੇ ਨੇ ਤੇ ਠਾਕੁਰਾਂ ਦੀ ਸੇਵਾ ਕਰਦੇ ਨੇ। ਤੇ ਇਸ ਦਿਨ ਆ ਜਾਂਦਾ ਹੈ ਜਦੋਂ ਕਿ ਉਹਨਾਂ ਦਾ ਜਨਮ ਅਸ਼ਟਮੀ ਹੁੰਦੀ ਆ, ਉਸ ਦਿਨ ਜਿਹੜੇ ਆ ਸਾਰੇ ਮੰਦਰਾਂ ਵਿੱਚ ਰੌਣਕਾਂ ਲੱਗਦੀਆਂ ਨੇ। ਜਿਸ ਤਰੀਕੇ ਨਾਲ ਅਸੀਂ ਹਲਕਾ ajnala ਦੇ ਸ਼ਿਵ ਮੰਦਿਰ ਵਿੱਚ ਮੌਜੂਦ ਹਾਂ, ਜਿੱਥੇ ਸਾਡੇ ਨਾਲ ਪੰਡਿਤ ਜੀ ਮੋਹਨ ਸ਼ਾਮ ਜੀ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਹਾਂਜੀ ਪੰਡਿਤ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦੀਆਂ ਤਿਆਰੀਆਂ ਜਾਰੀ ਨੇ? ਜਿਸ ਤਰੀਕੇ ਨਾਲ ਜਨਮ ਅਸ਼ਟਮੀ ਦਾ ਤਿਉਹਾਰ ਆਉਂਦਾ ਹੈ, ਕਾਫੀ ਉਤਸ਼ਾਹ ਹੁੰਦਾ ਹੈ ਲੋਕਾਂ 'ਚ।
ਦੇਖੋ ਜੀ, ਇੱਕ ਤਿਉਹਾਰ ਇੱਕ ਇਹੋ ਜਿਹਾ ਜਨਮ ਅਸ਼ਟਮੀ ਦਾ ਕਿ ਇਹ ਹਰ ਥਾਂ ਤੇ ਮਨਾਇਆ ਜਾਂਦਾ ਆ। ਬਾਹਰ ਲਾ ਲਓ, ਭਾਰਤ ਤੇ ਲਾ ਲਓ, ਇੰਡੀਆ 'ਚ ਲਾ ਲਓ, ਹਰ ਜਗ੍ਹਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਆ। ਇਹਦੇ ਉਪਲਕਸ਼ ਦੇ ਵਿੱਚ ਇੱਕ ਮਹੀਨਾ ਪਹਿਲਾਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਆ, ਜਿਹਦੇ ਕਰਕੇ ਆਪਾਂ 21 ਤਰੀਕ ਤੋਂ ਤੇ 25 ਤਰੀਕ ਤੱਕ ਸੰਧਿਆ ਗੋਪਾਲ ਸੰਧਿਆ ਫੇਰੀ ਕੱਢ ਰਹੇ ਹਾਂ, ਨਗਰ ਕੀਰਤਨ ਕੱਢ ਰਹੇ ਹਾਂ। ਇਸ ਤੋਂ ਬਾਅਦ ਜਿਹੜੀ ਕੱਲ੍ਹ ਦੀ ਤਿਆਰੀ ਆ, ਕੱਲ੍ਹ ਜੋ ਬੜੀ ਧੂਮਧਾਮ ਦੇ ਨਾਲ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾਏਗਾ, ਜਿਹਦੇ ਉਪਲਕਸ਼ ਦੇ ਵਿੱਚ ਗੋਪਾਲ ਜੀ ਦੇ ਝੂਲੇ ਪੈਣਗੇ, ਪੰਘੂੜੇ ਪੈਣਗੇ ਗੋਪਾਲ ਜੀ ਦੇ। ਉਸ ਤੋਂ ਬਾਅਦ 8 ਵਜੇ ਤੋਂ ਲੈ ਕੇ ਤੇ 12 ਵਜੇ ਤੱਕ ਜਿਹੜਾ ਸਤਸੰਗ ਕੀਤਾ ਜਾਏਗਾ।
ਪੰਡਿਤ ਜੀ, ਜਿਸ ਤਰੀਕੇ ਨਾਲ 56 ਪ੍ਰਕਾਰ ਦੇ ਭੋਜਨ ਨੂੰ ਭੋਗ ਲੱਗਦਾ ਆ, ਉਹ ਵੀ ਰਸਮਾਂ ਜਿਹੜੀਆਂ ਕੱਲ ਹੋਣਗੀਆਂ ਸਾਰੀਆਂ ਜੀ?
ਹਾਂਜੀ, ਜ਼ਰੂਰ ਹੋਣਗੀਆਂ ਜੀ, ਕਿਉਂਕਿ ਭਗਵਾਨ ਨੂੰ ਅਤੀ ਪ੍ਰਿਯ ਆ 56 ਪ੍ਰਕਾਰ ਦਾ ਭੋਗ। ਕੋਈ ਸ਼ਰਧਾ ਦੇ, ਵੈਸੇ ਤੇ ਭਗਵਾਨ ਨੂੰ ਸ਼ਰਧਾ ਦੇ ਨਾਲ ਕੁਝ ਵੀ ਭੇਟ ਕਰ ਦੋ, ਲੇਕਿਨ ਜੇ ਸ਼ਰਧਾ ਦੇ ਨਾਲ 56 ਭੋਗ ਵੀ ਜਿਹੜੇ ਲਾਏ ਜਾਂਦੇ ਆ, ਉਹ ਮੇਰੇ ਪ੍ਰਭੂ ਨੂੰ ਬਹੁਤ ਪਸੰਦ ਆ। ਤੇ 56 ਪ੍ਰਕਾਰ ਦੇ ਜਿਹੜੇ ਭੋਗ ਵਿਅੰਜਨ ਜਿਹੜੇ ਆ, ਉਹ ਇੱਥੇ ਲਾਏ ਜਾਣਗੇ। ਕਈ ਚੀਜ਼ਾਂ ਤੋਂ ਨਹੀਂ ਮਿਲਦੀਆਂ, ਉਹ ਦੂਰ ਦੂਰ ਤੋਂ ਜਿਹੜੀਆਂ ਚੀਜ਼ਾਂ, ਮਿਠਾਈਆਂ ਵਗੈਰਾ ਮੰਗਾਈਆਂ ਜਾਣਗੀਆਂ ਤੇ 56 ਭੋਗ ਵੀ ਲਾਏ ਜਾਣਗੇ। ਤੇ ਠੀਕ 12 ਵਜੇ, ਕਿਉਂਕਿ ਇਸ ਤਰ੍ਹਾਂ ਹੋਇਆ ਸੀ ਕਿ ਜਦੋਂ ਰਾਮ ਅਵਤਾਰ ਹੋਇਆ ਸੀ ਤੇ ਸੂਰਜ ਦੇਵਤਾ ਜਿਹੜੇ ਛੁਪ ਨਹੀਂ ਰਹੇ ਸੀ। ਜਦ ਛੁਪ ਨਹੀਂ ਰਹੇ ਤੇ ਚੰਦਰਮਾ ਜੀ ਨੇ ਸ਼ਿਕਾਇਤ ਕੀਤੀ ਭਗਵਾਨ ਨੂੰ ਕਿ ਭਗਵਾਨ, ਮੈਂ ਵੀ ਦਰਸ਼ਨ ਕਰਨੇ ਆ ਤੁਹਾਡੇ, ਤੇ ਸੂਰਜ ਦੇਵਤਾ ਨੂੰ ਆਗਿਆ ਦਿਓ ਕਿ ਇਹਦਾ ਟਾਈਮ ਹੋ ਗਿਆ ਤੇ ਇਹ ਜਾਣ ਤੇ ਮੈਂ ਆਵਾਂ, ਤੁਹਾਡੇ ਦਰਸ਼ਨ ਕਰਾਂ। ਉਦੋਂ ਰਾਮ ਜੀ ਨੇ ਚੰਦਰਮਾ ਨੂੰ ਕਿਹਾ ਸੀ ਕਿ ਚਿੰਤਾ ਨਾ ਕਰੋ, ਜਦੋਂ ਮੈਂ ਦੁਬਾਰਾ ਕ੍ਰਿਸ਼ਨ ਅਵਤਾਰ 'ਚ ਆਵਾਂਗਾ, ਉਸ ਟਾਈਮ ਤੇ ਚੰਦਰਮਾ ਕੇਵਲ ਤੂੰ ਜਾਗ ਰਿਹਾ ਹੋਊਗਾ, ਮੇਰਾ ਬਾਬਾ ਨੰਦ ਬਾਬਾ ਜਾਗ ਰਿਹਾ ਹੋਊਗਾ ਜਾਂ ਮੈਂ ਜਾਗ ਰਿਹਾ ਹੋਵਾਂਗਾ। ਕਿਉਂਕਿ ਭਗਵਾਨ ਰਾਮ ਜੀ ਦਾ ਜਨਮ ਜਿਹੜਾ ਆ, ਉਹ ਠੀਕ ਦੁਪਹਿਰ 12 ਵਜੇ ਹੋਇਆ ਸੀ, ਠੀਕ ਦੁਪਹਿਰ 12 ਵਜੇ ਹੋਇਆ ਸੀ। ਉਹਨਾਂ ਨੂੰ ਸੂਰਜਵੰਸ਼ੀ ਕਿਹਾ ਗਿਆ। ਕੀ ਕਿਹਾ ਗਿਆ? ਸੂਰਜਵੰਸ਼ੀ। ਤੇ ਭਗਵਾਨ ਕ੍ਰਿਸ਼ਨ ਦਾ ਜਨਮ ਜਿਹੜਾ ਆ, ਉਹ ਜਨਮ ਅਸ਼ਟਮੀ ਵਾਲੇ ਦਿਨ, ਅਸ਼ਟਮੀ ਵਾਲੇ ਦਿਨ ਰੋਹਿਣੀ ਨਛੇਤਰ 'ਚ ਰਾਤ 12 ਵਜੇ ਹੋਇਆ ਸੀ। ਉਦੋਂ ਸਭ ਸੋ ਗਏ ਸੀ, ਪਹਿਰੇਦਾਰ ਸੋ ਗਏ ਸੀ, ਸਭ ਸੋ ਗਏ ਸੀ, ਕੇਵਲ ਨੰਦ ਬਾਬਾ ਜਾਗ ਰਹੇ ਸੀ ਤੇ ਮੇਰੇ ਕਨ੍ਹਈਆ ਤੇ ਇੱਕ ਉਹ ਚੰਦਰਮਾ ਜਿਨ੍ਹਾਂ ਨੂੰ ਭਗਵਾਨ ਨੇ ਵਚਨ ਦਿੱਤਾ ਸੀ ਕਿ ਤੂੰ ਵੀ ਰੱਜ ਕੇ ਦਰਸ਼ਨ ਕਰ, ਅੱਜ ਸੂਰਜ ਨੂੰ ਕਰਨ ਦੇ ਤੇ ਕ੍ਰਿਸ਼ਨ ਅਵਤਾਰ 'ਚ ਮੇਰੇ ਦਰਸ਼ਨ ਕਰੀ। ਤੇ ਉਹੀ ਰੀਤ ਜਿਹੜੀ ਆ ਚਲਦੀ ਆ ਰਹੀ ਆ। ਜਿਹੜਾ ਕ੍ਰਿਸ਼ਨ, ਇੱਕ ਹੋਰ ਜ਼ਰੂਰੀ ਗੱਲ ਕਿ ਅਸੀਂ ਕਹਿੰਦੇ ਆ ਕਿ ਜਨਮ ਉਸ ਜਿਹੜਾ ਆ ਕਿ ਜਨਮ ਦਿਨ ਮਨਾਇਆ ਜਾਂਦਾ ਆ, ਭਗਵਾਨ ਕਦੀ ਵੀ ਗਰਭ ਚੋਂ ਨਹੀਂ ਹੁੰਦੇ। ਭਗਵਾਨ ਦਾ ਪ੍ਰਗਟਮ ਦਿਨ ਹੈ। ਕਿਹੜਾ ਦਿਨ ਆ? ਪ੍ਰਗਟਮ ਦਿਨ, ਕਿਉਂਕਿ ਭਗਵਾਨ ਹਮੇਸ਼ਾ ਪ੍ਰਗਟ ਹੁੰਦੇ ਆ। ਜੇ ਭਗਵਾਨ ਰਾਮ ਵੀ ਹੋਏ ਆ, ਉਹ ਵੀ ਗਰਭ 'ਚ ਨਹੀਂ ਆਏ, ਉਹ ਵੀ ਪ੍ਰਗਟ ਹੋਏ ਆ। ਜੇ ਭਗਵਾਨ ਕ੍ਰਿਸ਼ਨ ਹੋਏ ਆ, ਉਹ ਵੀ ਪ੍ਰਗਟ ਹੋਏ ਆ, ਉਹ ਗਰਭ 'ਚ ਨਹੀਂ ਆਏ। ਇਸ ਕਰਕੇ ਜਿਹੜਾ ਗਰਭ 'ਚ ਜਾਂਦੇ ਆ ਉਹ ਮਨੁੱਖ ਜਾਂਦੇ ਆ, ਸਾਡੇ ਵਰਗੇ ਜਿਹੜੇ ਆਪਾਂ ਜਨਮ ਲੈਂਦੇ ਆ। ਲੇਕਿਨ ਭਗਵਾਨ ਦਾ ਜਿਹੜਾ ਹੈ ਪ੍ਰਗਟਮ ਦਿਨ ਆ ਤੇ ਬੜੇ ਹੀ ਧੂਮ-ਧਾਮ ਦੇ ਨਾਲ ਮਾਖਣ ਮਿਸ਼ਰੀ ਦਾ ਭੋਗ ਲੱਗੇਗਾ ਕੱਲ, ਧਨੀਏ ਦਾ ਜਿਹੜਾ ਭੋਗ ਲਾਇਆ ਜਾਏਗਾ ਤੇ ਅਨੇਕ ਪ੍ਰਕਾਰ ਦੀ ਤਿਆਰੀਆਂ ਜਿਹੜੀਆਂ ਕੱਲ ਵਾਸਤੇ ਕੀਤੀਆਂ ਜਾਣਗੀਆਂ।
Pandit ਜੀ, ਨਾਲ ਨਾਲ ਜਿੱਥੇ ਮਟਕੀ ਫੋੜਨ ਦੀ ਰਸਮ ਵੀ ਹੁੰਦੀ ਹੈ, ਕਿਉਂਕਿ ਜ਼ਿਆਦਾ ਜਦੋਂ ਕ੍ਰਿਸ਼ਨ ਜੀ ਦਾ, ਭਗਵਾਨ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਤੇ ਮਟਕੀ ਜ਼ਰੂਰ ਫੋੜੀ ਜਾਂਦੀ ਆ, ਉਹ ਵੀ ਰਸਮ ਹੋਏਗੀ ਕੱਲ ਜੀ?
ਜ਼ਰੂਰ ਜੀ, ਜ਼ਰੂਰ ਕੀਤੀ ਜਾਏਗੀ, ਕਿਉਂਕਿ ਭਗਵਾਨ ਜਦੋਂ ਆਪਣੇ ਬਾਲ ਰੂਪ 'ਚ ਹੀ ਤੇ ਭਗਵਾਨ ਨੇ, ਕਿਉਂਕਿ ਜਦੋਂ ਰਾਮ ਰੂਪ 'ਚ ਭਗਵਾਨ ਆਏ ਸੀ, ਵਿਸ਼ਨੂੰ ਭਗਵਾਨ ਜਦੋਂ ਰਾਮ ਰੂਪ ਲਿੱਤਾ ਸੀ ਇਹਨਾਂ ਨੇ, ਉਦੋਂ ਮਰਿਆਦਾ ਪੁਰਸ਼ੋਤਮ ਕਹਿਲਾਏ ਸੀ ਕਿ ਉਹਨਾਂ ਨੇ ਕੋਈ ਵੀ ਇਹੋ ਜਿਹੀ ਮਰਿਆਦਾ ਦਾ ਉਲੰਘਣ ਨਹੀਂ ਕੀਤਾ। ਲੇਕਿਨ ਜਦੋਂ ਕ੍ਰਿਸ਼ਨ ਅਵਤਾਰ 'ਚ ਆਏ ਤੇ ਕ੍ਰਿਸ਼ਨ ਅਵਤਾਰ 'ਚ ਉਹਨਾਂ ਨੇ ਕਈ ਲੀਲਾ ਇਹੋ ਜਿਹੀਆਂ ਕੀਤੀਆਂ, ਕਈ ਲੀਲਾ ਇਹੋ ਜਿਹੀਆਂ ਕੀਤੀਆਂ ਜਿਹਦੇ ਵਿੱਚ ਮਟਕੀ ਤੋੜਨੀ ਗੋਪੀਆਂ ਦੀ, ਜਦੋਂ ਉਹਨਾਂ ਨੇ ਪਾਣੀ ਭਰਨਾ ਮਟਕੀ ਤੋੜਨੀ, ਜਾਂ ਮੱਖਣ ਦੀ ਮਟਕੀ ਤੋੜਨੀ, ਆਪਣੇ ਗੋਪਾਲਾਂ ਵਾਸਤੇ ਮੱਖਣ ਦੇਣਾ, ਸ਼ਰਾਰਤਾਂ ਕਰਨੀਆਂ, ਨਟਖਟ ਸ਼ਰਾਰਤਾਂ ਕਰਨੀਆਂ, ਜਿਹੜੇ ਅੱਜ ਕੱਲ੍ਹ ਦੇ ਬੱਚੇ ਵੀ ਉਹਨਾਂ ਵਾਂਗੂ ਕਰਦੇ ਆ।
ਤੇ ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ?
ਸੰਗਤਾਂ ਨੂੰ ਮੇਰੀ ਇਹੋ ਅਪੀਲ ਆ ਜੀ, ਸਾਰਾ ajnala ਨਿਵਾਸੀ ਨੂੰ, ਸਾਰੇ ਭਾਰਤ ਨੂੰ ਕਿ ਧੂਮ-ਧਾਮ ਨਾਲ ਜਨਮ ਅਸ਼ਟਮੀ ਮਨਾਓ, ਕਿਉਂਕਿ ਜਿਹਦੇ ਘਰ ਗੋਪਾਲ ਜੀ ਨਹੀਂ ਹੈਗੇ, ਭਗਵਾਨ ਉਹਨਾਂ ਤੇ ਕਿਰਪਾ ਕਰਨ, ਹਰ ਘਰ ਦੇ ਵਿੱਚ ਮੈਂ ਤੇ ਕਹਿੰਦਾ ਗੋਪਾਲ ਜੀ ਆਣ। ਤੇ ਮੇਰੀ ਇਹੋ ਅਪੀਲ ਆ ਕਿ ਕੱਲ ਜਨਮ ਅਸ਼ਟਮੀ ਜਿਹੜੀ ਆ ਤੁਹਾਡੇ ਸ਼ਿਵ ਮੰਦਿਰ ਦੇ ਵਿੱਚ ਬੜੀ ਸ਼ਰਧਾ ਪੂਰਵਕ ਮਨਾਈ ਜਾਏਗੀ ਤੇ ਜ਼ਿਆਦਾ ਤੋਂ ਜ਼ਿਆਦਾ ਸੰਖਿਆ 'ਚ ਇਹ ਸਤਸੰਗ 'ਚ ਸ਼ਾਮਲ ਹੋ ਤੇ ਸ਼ਰਧਾ ਦੇ ਨਾਲ ਜੋ ਵੀ ਮੰਗੋਗੇ, ਇਹ ਮੈਂ ਨਹੀਂ ਕਹਿੰਦਾ, ਕਹਿੰਦੇ ਆ ਨਾ, ਤਨ ਸੇ ਸੇਵਾ ਸਭ ਕरें, ਮਨ ਸੇ ਕਰੇ ਨਾ ਕੋਏ, ਔਰ ਜੋ ਮਨ ਸੇ ਸੇਵਾ ਕਰੇ ਮੁਕਤੀ ਉਸੀ ਕੀ ਹੋਏ। ਇੱਕ ਵਾਰ ਤੁਸੀਂ ਮੰਗ ਕੇ ਵੇਖੋ, ਜੇ ਤੁਹਾਨੂੰ ਨਾ ਮਿਲੇਗਾ ਤੇ ਫਿਰ ਕਿਉਂ।
ਠੀਕ ਹੈ। ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਇੱਥੇ ajnala ਦੇ ਸ਼ਿਵ ਮੰਦਿਰ ਵਿੱਚ ਮੌਜੂਦ ਹੈ, ਜਿੱਥੇ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਲੈ ਕੇ ਲਗਾਤਾਰ ਤਿਆਰੀਆਂ ਜਾਰੀ ਨੇ। ਨਾਲ ਪੰਡਿਤ ਜੀ ਨੇ ਖੂਬ ਦੱਸਿਆ ਕਿ ਹਰ ਤਰੀਕੇ ਦੀਆਂ ਰਸਮਾਂ ਹੋਣਗੀਆਂ, ਜਿਸ ਤਰੀਕੇ ਨਾਲ ਕ੍ਰਿਸ਼ਨ ਭਗਵਾਨ ਜੀ ਆਪਣੇ ਛੋਟੇ ਜਨਮ ਦੇ ਵਿੱਚ ਰਹਿੰਦਿਆਂ ਆਪਣੀਆਂ ਲੀਲਾ ਕਰਦੇ ਰਹੇ ਨੇ, ਉਹ ਵੀ ਸਾਰੀਆਂ ਦਿਖਾਈਆਂ ਜਾਣਗੀਆਂ। ਨਾਲ ਨਾਲ ਕਿਤੇ ਨਾ ਕਿਤੇ ਸਤਸੰਗ ਵੀ ਹੋਏਗਾ ਤੇ ਲੋਕਾਂ ਦੇ ਵਾਸਤੇ ਭੋਜਨ ਭੰਡਾਰੇ ਵੀ ਹੋਣਗੇ। ਨਾਲ ਨਾਲ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਵੱਡੇ ਪੱਧਰ ਤੇ ਇਹਨਾਂ ਸਮਾਗਮਾਂ ਵਿੱਚ ਆਪਣੀ ਸ਼ਿਰਕਤ ਕਰੋ, ਆਪਣੇ ਪ੍ਰਭੂ ਦੀਆਂ ਖੁਸ਼ੀਆਂ ਲਵੋ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰ੍ਹਾਂ ਹੀ।